ਹੁਣ ਦਿਨੋਂ ਦਿਨ ਇਹ ਕਿਉਂ ਜ਼ਿਆਦਾ ਬੋਲਦੀ ਜਾ ਰਹੀ ਆ, ਦਿਨੋਂ ਦਿਨ ਕਿਉਂ ਇਹਦਾ ਮੂੰਹ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵੀ ਫਟਦਾ ਜਾ ਰਿਹਾ ਪੰਜਾਬੀ 'ਚ? ਉਹਦਾ ਕਾਰਨ ਇਹ ਆ ਵੀ ਇਹਨੂੰ ਰੋਕ ਨਹੀਂ ਕੋਈ ਹੈ। ਭਾਜਪਾ ਦੀ ਇਹ ਸੰਸਦ ਆ।
ਜਿਵੇਂ ਜੀ ਜਿਹੜੇ ਸਿੱਖ ਨੇ ਹੁਣ ਇਸ ਟਾਈਮ ਉਹ ਇਸ ਫਿਲਮ ਦਾ ਵਿਰੋਧ ਕਰ ਰਹੇ ਨੇ ਜੀ, ਤੇ ਜਦੋਂ ਮਤਲਬ ਕਿ ਉਹ ਇੱਕ ਤਰੀਕੇ ਨਾਲ ਕਿਰਿਆ ਤੇ ਪ੍ਰਤੀਕਿਰਿਆ ਦੇ ਰਹੇ ਨੇ। ਹੁਣ ਜੇਕਰ ਉਹ ਪ੍ਰਤੀਕਿਰਿਆ ਦੇ ਰਹੇ ਨੇ ਤਾਂ ਇਹਦਾ ਮਤਲਬ ਇਹੀ ਆ ਕਿ ਉਹ ਆਪ ਹੀ ਉਸ ਫਿਲਮ ਦੀ ਮਸ਼ਹੂਰੀ ਦੇ ਰਹੇ ਨੇ, ਤੇ ਦੁਨੀਆ ਉਹਨਾਂ ਨੂੰ ਸ਼ਾਇਦ ਇਸ ਨਜ਼ਰ ਨਾਲ ਵੀ ਦੇਖ ਸਕਦੀ ਹੈ ਕਿ ਜੇਕਰ ਜਿਹੜੇ ਸਿੱਖ ਨੇ ਉਹ ਇਸ ਫਿਲਮ ਦਾ ਵਿਰੋਧ ਕਰ ਰਹੇ ਨੇ ਤਾਂ ਹੋ ਸਕਦਾ ਵਾਕਿਆ ਹੀ ਜੋ ਉਹਦੇ 'ਚ ਦਿਖਾਇਆ ਗਿਆ ਉਹ ਸੱਚ ਹੋਵੇ।
ਜਿੱਥੋਂ ਤੱਕ ਪਾਬੰਦੀ ਲੱਗਣ ਦੀ ਗੱਲ ਆ, ਦੇਖੋ ਜੇ ਸਿੱਖਾਂ ਦੇ ਹੱਕ 'ਚ ਕੋਈ ਫਿਲਮ ਬਣੀ ਹੋਵੇ, ਜਿਵੇਂ ਪੰਜਾਬ 95 ਬਣੀ ਸੀ ਜਿਹਦੇ ਵਿੱਚ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਬਾਰੇ ਸੀ, ਉਹ 'ਤੇ ਪਾਬੰਦੀ ਲੱਗ ਗਈ। ਇਸ ਤਰ੍ਹਾਂ ਹੀ ਸਿੱਖਾਂ ਨਾਲ ਸੰਬੰਧਿਤ ਹੋਰ ਕਈ ਫਿਲਮਾਂ ਬਣੀਆਂ ਜਿਨ੍ਹਾਂ 'ਤੇ ਪਾਬੰਦੀ ਲੱਗ ਗਈ, ਲੇਕਿਨ ਇਹੋ ਜਿਹੀਆਂ ਫਿਲਮਾਂ 'ਤੇ ਪਾਬੰਦੀ ਨਹੀਂ ਲੱਗਦੀ।
ਤੁਹਾਨੂੰ ਨਹੀਂ ਜੀ ਲੱਗਦਾ ਕਿ ਜੇਕਰ ਸਰਕਾਰ ਇਸ ਫਿਲਮ ਤੇ ਪਾਬੰਦੀ ਨਹੀਂ ਲਗਾ ਰਹੀ ਆ ਤਾਂ ਉਹਦਾ ਕਾਰਨ ਇਹੀ ਹੋ ਸਕਦਾ ਕਿ ਸਰਕਾਰ ਨੂੰ ਪਤਾ ਹੀ ਹੋਵੇ ਕਿ ਜਿਹੜੇ ਸਿੱਖ ਨੇ ਉਹ ਇਸ ਫਿਲਮ ਦਾ ਵਿਰੋਧ ਕਰਨਗੇ, ਤੇ ਸਰਕਾਰ ਚਾਹੁੰਦੀ ਹੋਈ ਇਹੀ ਹੋਵੇ ਕਿ ਜਿਹੜੀ ਆ ਫਿਲਮ ਆ ਇਸ ਦੀ ਜ਼ਿਆਦਾ ਤੋਂ ਜ਼ਿਆਦਾ ਚਰਚਾ ਹੋਵੇ?
ਇੱਕ ਭਾਜਪਾ ਦਾ ਲੀਡਰ ਕਹਿ ਰਿਹਾ ਸੀ, ਦੇਖੋ ਜੀ ਫਿਲਮ ਨੂੰ ਪਹਿਲਾਂ ਆਉਣ ਤਾਂ ਦਿਓ, ਫਿਰ ਦੇਖਾਂਗੇ ਇਹ 'ਚ ਕੀ ਗਲਤ ਆ ਕੀ ਠੀਕ ਹੈ। ਵੀ ਜੇ ਤੁਸੀਂ ਫਿਲਮ ਦੇ ਆਉਣ ਤੋਂ ਬਾਅਦ ਹੀ ਦੇਖਣਾ ਹੁੰਦਾ ਠੀਕ ਆ ਜਾਂ ਗਲਤ ਆ, ਜਦੋਂ ਫਿਲਮ ਰਿਲੀਜ਼ ਹੋ ਗਈ ਫਿਰ ਕੀ ਦੇਖੋਗੇ?
ਮੈਂ ਹਾਂ ਹਰਸ਼ਦੀਪ ਸਿੰਘ ਮਹਿਦੂਦਾ, ਦੇਸ਼ ਦੁਨੀਆ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਵਾਰ ਫੇਰ ਤੋਂ ਪ੍ਰੋਗਰਾਮ ਵਿਚਾਰ ਨਿਰਪੱਖਤਾ ਨਾਲ ਲੈ ਕੇ ਆਏ ਹਾਂ। ਸਾਡੇ ਨਾਲ ਮੌਜੂਦ ਨੇ ਇਸ ਵਕਤ ਸੀਨੀਅਰ ਪੱਤਰਕਾਰ ਰਵਿੰਦਰ ਸਿੰਘ ਨਿੱਝਰ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਨ ਲੱਗੇ ਹਾਂ ਕੰਗਨਾ ਰਣੌਤ ਬਾਰੇ, ਕਿਉਂਕਿ ਜੋ ਕਿ ਸੰਸਦ ਆ ਤੇ ਉਹ ਕਾਫੀ ਲੰਬੇ ਸਮੇਂ ਤੋਂ ਜਿਹੜਾ ਬਿਆਨਬਾਜ਼ੀ ਆ ਉਹਦੀ ਲਗਾਤਾਰ ਉਹ ਆ ਰਹੀ ਆ, ਤੇ ਉਹਦੀ ਇੱਕ ਫਿਲਮ ਵੀ ਆਈ ਆ ਕੁਝ ਕੁ ਦਿਨ ਪਹਿਲਾਂ, ਉਹਦਾ ਟ੍ਰੇਲਰ ਆਇਆ ਸੀਗਾ ਐਮਰਜੈਂਸੀ, ਜਿਸ ਦੇ ਵਿੱਚ ਉਸਨੇ ਇੰਦਰਾ ਗਾਂਧੀ ਜੋ ਕਿ ਸਾਬਕਾ ਪ੍ਰਧਾਨ ਮੰਤਰੀ ਸਨ ਇਸ ਦੇਸ਼ ਦੇ, ਉਹਨਾਂ ਦਾ ਰੋਲ ਉਸਨੇ ਕੀਤਾ, ਤੇ ਉਸ ਦੇ ਵਿੱਚ ਉਸਨੇ ਸਿੱਖਾਂ ਨੂੰ ਲੈ ਕੇ ਵੀ ਬਹੁਤ ਕੁਝ ਇਦਾਂ ਦਾ ਦਿਖਾਇਆ ਜਿਹੜਾ ਕਿ ਸਿੱਖਾਂ ਨੂੰ ਮਨਜ਼ੂਰ ਨਹੀਂ ਹੈਗਾ। ਇਸ ਬਾਰੇ ਗੱਲਬਾਤ ਕਰਨ ਲਈ ਅਸੀਂ ਹੁਣ ਸਿੱਧਾ ਰਵਿੰਦਰ ਸਿੰਘ ਨਿੱਝਰ ਜੀ ਕੋਲ ਚੱਲਦੇ ਹਾਂ ਤੇ ਉਹਨਾਂ ਕੋਲੋਂ ਜਾਣਦੇ ਹਾਂ ਕਿ ਜੀ ਇਹ ਕੀ ਚੀਜ਼ ਆ ਜੀ, ਇਹ ਕੀ ਮਾਮਲਾ।
ਦੇਸ਼ ਦੁਨੀਆ ਚੈਨਲ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੇਖੋ ਹਰਸ਼ ਜੀ, ਗੱਲ ਇਸ ਤਰ੍ਹਾਂ ਹੈ, ਐਮਰਜੈਂਸੀ ਫਿਲਮ ਦਾ ਟ੍ਰੇਲਰ ਰਿਲੀਜ਼ ਹੋ ਗਿਆ, ਫਿਲਮ ਆਉਣ ਵਾਲੀ ਹੈ। ਟ੍ਰੇਲਰ ਦੇਖ ਕੇ ਇਹ ਲੱਗਦਾ ਕਿ ਸਿੱਖਾਂ ਦੇ ਪ੍ਰਤੀ ਕੋਈ ਚੰਗੀ ਭਾਵਨਾ ਨਹੀਂ ਹੈ ਫਿਲਮ ਬਣਾਉਣ ਵਾਲਿਆਂ ਦੇ ਮਨਾਂ ਦੇ ਵਿੱਚ, ਕਿਉਂਕਿ ਟ੍ਰੇਲਰ ਦੇ ਵਿੱਚ ਐਂਡ 'ਤੇ ਜਾ ਕੇ ਕੀ ਹੁੰਦਾ ਕਿ ਸੰਤ ਭਿੰਡਰਾਂ ਵਾਲੇ ਬਣਾਏ ਹੋਏ ਨੇ, ਕੁਝ ਸਿੱਖ ਹੋਰ ਨੇ, ਗੋਲੀਆਂ ਚਲਾਉਂਦੇ ਨੇ ਅਤੇ ਉਹਨਾਂ ਦੇ ਮੂੰਹ 'ਚੋਂ ਇਹ ਨਿਕਲਦਾ, ਜਾਂ ਇਹ ਕਹਿ ਲਓ ਵੀ ਉਹ ਇਹ ਕਹਿੰਦੇ ਨੇ ਕਿ ਲੀਡਰਾਂ ਨੂੰ ਕਿ ਤੁਹਾਨੂੰ ਵੋਟਾਂ ਦੀ ਲੋੜ ਆ, ਸਾਨੂੰ ਖਾਲਿਸਤਾਨ ਦੀ। ਦੇਖੋ, ਇੱਥੋਂ ਹੀ ਸਾਰਾ ਕੁਝ ਕਲੀਅਰ ਹੋ ਜਾਂਦਾ ਵੀ ਫਿਲਮ ਜਿਹੜੀ ਹੈ ਸਾਰੀ ਮੈਨੂਪਲੇਟਡ ਹੋਣੀ ਆ, ਕਿਉਂਕਿ ਭਿੰਡਰਾਂ ਵਾਲੇ ਸੰਤਾਂ ਨੇ ਕਦੇ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ ਸੀ। ਉਹ ਫੈਡਰਲ ਢਾਂਚੇ ਦੇ ਲਈ, ਅਨੰਦਪੁਰ ਸਾਹਿਬ ਦੇ ਮਤੇ ਦੇ ਲਈ ਉਹਨਾਂ ਨੇ ਆਪਣਾ ਸੰਘਰਸ਼ ਆਰੰਭਿਆ ਸੀ। ਜਿੱਥੋਂ ਤੱਕ ਉਹਨਾਂ ਨੂੰ ਪੁੱਛਣ ਦੀ ਗੱਲ ਆ, ਉਸ ਵੇਲੇ ਕਈ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਵੀ ਸੀ ਕਿ ਤੁਸੀਂ ਖਾਲਿਸਤਾਨ ਲੈਣਾ ਚਾਹੁੰਦੇ ਹੋ ਜਾਂ ਨਹੀਂ, ਤਾਂ ਉਹ ਇਹ ਕਹਿੰਦੇ ਹੁੰਦੇ ਸੀ ਵੀ ਦੇਖੋ, ਮੈਂ ਖਾਲਿਸਤਾਨ ਮੰਗਦਾ ਤਾਂ ਨਹੀਂ, ਪਰ ਜੇ ਸਰਕਾਰ ਜ਼ਬਰਦਸਤੀ ਦੇਣਾ ਚਾਹੁੰਦੀ ਆ ਤਾਂ ਮੇਰੇ ਕੋਲ ਤਾਂ ਕੋਈ ਨਾ ਵੀ ਨਹੀਂ ਹੈ। ਸੋ ਭਾਵ ਉਹਨਾਂ ਨੇ ਕਦੇ ਖਾਲਿਸਤਾਨ ਦੀ ਮੂਵਮੈਂਟ ਨਹੀਂ ਚਲਾਈ ਸੀ, ਲੇਕਿਨ ਫਿਲਮ ਦੇ ਵਿੱਚ ਸਰਾਸਰ ਇਹ ਆਖਿਆ ਗਿਆ ਕਿ ਸਾਨੂੰ ਖਾਲਿਸਤਾਨ ਚਾਹੀਦਾ। ਇਹ ਗੱਲ ਤਾਂ ਉਹਨਾਂ ਨੇ ਕਦੇ ਕਹੀ ਨਹੀਂ ਸੀ। ਦੇਖੋ, ਇੱਕ ਛੋਟੇ ਜਿਹੇ ਟ੍ਰੇਲਰ ਦੇ ਵਿੱਚ ਇੱਕ ਝੂਠ ਆ ਗਿਆ। ਜਿੱਥੋਂ ਤੱਕ ਫਿਲਮ ਦੀ ਗੱਲ ਆ, ਫਿਲਮ ਵਿੱਚ ਤਾਂ ਪਤਾ ਨਹੀਂ ਕਿੰਨਾ ਕੁ ਝੂਠ ਹੋਣਾ। ਇਸੇ ਕਰਕੇ ਸਿੱਖ ਜਿਹੜੇ ਨੇ ਉਹ ਇਸ ਗੱਲ ਨੂੰ ਲੈ ਕੇ ਲਾਮਬੰਦ ਹੋਣਾ ਸ਼ੁਰੂ ਹੋ ਗਏ। ਉਹਨਾਂ ਦੇ ਹਿਰਦਿਆਂ ਨੂੰ ਬੜੀ ਠੇਸ ਪਹੁੰਚੀ ਆ ਇੱਕ ਗੱਲ ਸੁਣ ਕੇ। ਅਤੇ ਜੇਕਰ ਫਿਲਮ ਰਿਲੀਜ਼ ਹੋ ਜਾਂਦੀ ਆ ਤਾਂ ਉਹਦੇ 'ਚ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਇਹੋ ਜਿਹੀਆਂ ਹੋਣਗੀਆਂ, ਉਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ। ਇਸ ਲਈ ਚਾਹੀਦਾ ਤਾਂ ਇਹ ਆ ਕਿ ਉਸ ਫਿਲਮ ਨੂੰ ਸੈਂਸਰ ਬੋਰਡ ਉਹਦੇ ਵਿੱਚੋਂ ਇਤਰਾਜ਼ਯੋਗ ਸੀਨ ਕੱਟੇ। ਹੁਣ ਜੇ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਸੈਂਸਰ ਬੋਰਡ ਨੂੰ ਇਤਰਾਜ਼ਯੋਗ ਸੀਨ ਕੱਟਣ ਵੇਲੇ ਕੋਈ ਸਮੱਸਿਆ ਆ ਸਕਦੀ ਆ ਜਾਂ ਕੋਈ ਗੱਲ ਕਹਿ ਸਕਦੇ ਵੀ ਉਹਨਾਂ ਦੇ ਦਾਇਰੇ ਤੋਂ ਬਾਹਰ ਜਾ ਸਕਦੀ ਆ ਜਾਂ ਉਹਨਾਂ ਦੀ ਸਮਝ ਤੋਂ ਬਾਹਰ, ਤਾਂ ਇਹ ਫਿਲਮ ਜਿਹੜੀ ਹੈ ਸ਼੍ਰੋਮਣੀ ਕਮੇਟੀ ਨੂੰ ਅਤੇ ਹੋਰ ਸਿੱਖ ਜਥੇਬੰਦੀਆਂ ਨੂੰ ਦਿਖਾਈ ਜਾਣੀ ਚਾਹੀਦੀ ਹੈ ਅਤੇ ਉਹ ਅਗਰ ਕਹਿਣਗੇ ਵੀ ਇਹਦੇ 'ਚ ਆਹ ਸੀਨ ਸਿੱਖਾਂ ਦੇ ਬਾਰੇ ਗਲਤ ਨੇ ਤਾਂ ਉਹ ਕੱਟ ਦੇਣੇ ਚਾਹੀਦੇ ਆ। ਉਸ ਤੋਂ ਬਾਅਦ ਫਿਲਮ ਰਿਲੀਜ਼ ਹੋ ਜਾਵੇ, ਕੋਈ ਮਾੜੀ ਗੱਲ ਨਹੀਂ। ਲੇਕਿਨ ਜੇ ਸਰਕਾਰਾਂ ਇਹ ਕਹਿਣ ਕਿ ਨਹੀਂ ਜੀ, ਸੀਨ ਵੀ ਨਹੀਂ ਕੱਟਣੇ, ਫਿਲਮ ਵੀ ਰਿਲੀਜ਼ ਕਰਨੀ ਆ, ਇਹਦਾ ਮਤਲਬ ਤਾਂ ਇਹ ਹੋ ਗਿਆ ਪੰਜਾਬ ਦਾ ਮਾਹੌਲ ਸਰਕਾਰਾਂ ਖੁਦ ਕਰਨਾ ਚਾਹੁੰਦੀਆਂ ਨੇ ਖਰਾਬ। ਕੰਗਣਾ ਦੀ ਜਿੱਥੋਂ ਤੱਕ ਆਪਾਂ ਗੱਲ ਕਰੀਏ, ਕੰਗਣਾ ਦਾ ਹਾਲ ਜਿਹੜਾ ਹੈ ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਇੱਦਾਂ ਦਾ ਰਿਹਾ, ਉਹ ਕੋਈ ਨਾ ਕੋਈ ਵਿਵਾਦ ਉਠਾਉਂਦੀ ਰਹੀ ਆ, ਕਿਸੇ ਨਾ ਕਿਸੇ ਵਿਵਾਦ ਵਾਲੀ ਗੱਲਬਾਤ ਉਹ ਕਰਦੀ ਰਹੀ ਆ। ਜਿੱਥੋਂ ਤੱਕ ਤਾਂ ਹੁਣ ਇਹ ਫਿਲਮ ਦੀ ਗੱਲ ਆ, ਹੁਣ ਇਹ ਇੱਥੇ ਆ ਕੇ ਖੜ੍ਹ ਗਈ ਵੀ ਇਹਦੇ ਸੀਨ ਕੱਟੇ ਜਾਂਦੇ ਆ ਜਾਂ ਨਹੀਂ, ਜਾਂ ਇਸ ਫਿਲਮ ਦੇ ਉੱਤੇ ਪਾਬੰਦੀ ਲੱਗਦੀ ਹੈ ਜਾਂ ਨਹੀਂ। ਪਾਬੰਦੀ ਤਾਂ ਆਪਾਂ ਨੂੰ ਪਤਾ ਨਹੀਂ ਲੱਗਣੀ ਹੈ, ਇਸ ਲਈ ਸੀਨ ਕੱਟੇ ਜਾਣ ਇੰਨਾ ਹੀ ਬਹੁਤ ਹੈ। ਜਿੱਥੋਂ ਤੱਕ ਪਾਬੰਦੀ ਲੱਗਣ ਦੀ ਗੱਲ ਆ, ਦੇਖੋ, ਜੇ ਸਿੱਖਾਂ ਦੇ ਹੱਕ 'ਚ ਕੋਈ ਫਿਲਮ ਬਣੀ ਹੋਵੇ, ਜਿਵੇਂ ਪੰਜਾਬ 95 ਬਣੀ ਸੀ ਜਿਹਦੇ ਵਿੱਚ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਬਾਰੇ ਸੀ, ਉਹ 'ਤੇ ਪਾਬੰਦੀ ਲੱਗ ਗਈ। ਇਸ ਤਰ੍ਹਾਂ ਹੀ ਸਿੱਖਾਂ ਨਾਲ ਸੰਬੰਧਿਤ ਹੋਰ ਕਈ ਫਿਲਮਾਂ ਬਣੀਆਂ ਜਿਨ੍ਹਾਂ 'ਤੇ ਪਾਬੰਦੀ ਲੱਗ ਗਈ, ਲੇਕਿਨ ਇਹੋ ਜਿਹੀਆਂ ਫਿਲਮਾਂ ਤੇ ਪਾਬੰਦੀ ਨਹੀਂ ਲੱਗਦੀ। ਇਸੇ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ, ਖਾਸ ਕਰ ਸਿੱਖ, ਮਹਿਸੂਸ ਕਰਦੇ ਨੇ ਕਿ ਸਾਡੇ ਨਾਲ ਕੇਂਦਰ ਸਰਕਾਰਾਂ ਮਤਰੇਈ ਮਾਂ ਵਾਲਾ ਸਲੂਕ ਕਰਦੀਆਂ ਨੇ।
ਜਿਵੇਂ ਜੀ ਜਿਹੜੇ ਸਿੱਖ ਨੇ ਹੁਣ ਇਸ ਟਾਈਮ ਉਹ ਇਸ ਫਿਲਮ ਦਾ ਵਿਰੋਧ ਕਰ ਰਹੇ ਨੇ ਜੀ, ਤੇ ਜਦੋਂ ਮਤਲਬ ਕਿ ਉਹ ਇੱਕ ਤਰੀਕੇ ਨਾਲ ਕਿਰਿਆ ਤੇ ਪ੍ਰਤੀਕਿਰਿਆ ਦੇ ਰਹੇ ਨੇ। ਹੁਣ ਜੇਕਰ ਉਹ ਪ੍ਰਤੀਕਿਰਿਆ ਦੇ ਰਹੇ ਨੇ ਤਾਂ ਇਹਦਾ ਮਤਲਬ ਇਹੀ ਆ ਕਿ ਉਹ ਆਪ ਹੀ ਉਸ ਫਿਲਮ ਦੀ ਮਸ਼ਹੂਰੀ ਦੇ ਰਹੇ ਨੇ, ਤੇ ਦੁਨੀਆ ਉਹਨਾਂ ਨੂੰ ਸ਼ਾਇਦ ਇਸ ਨਜ਼ਰ ਨਾਲ ਵੀ ਦੇਖ ਸਕਦੀ ਹੈ ਕਿ ਜੇਕਰ ਜਿਹੜੇ ਸਿੱਖ ਨੇ ਉਹ ਇਸ ਫਿਲਮ ਦਾ ਵਿਰੋਧ ਕਰ ਰਹੇ ਨੇ ਤਾਂ ਹੋ ਸਕਦਾ ਵਾਕਿਆ ਹੀ ਜੋ ਉਹਦੇ 'ਚ ਦਿਖਾਇਆ ਗਿਆ ਉਹ ਸੱਚ ਹੋਵੇ। ਇਹ ਤਾਂ ਇਸ ਨਜ਼ਰੀਏ ਨਾਲ ਵੀ ਦੁਨੀਆ ਇਹਨੂੰ ਦੇਖ ਸਕਦੀ ਆ।
ਨਹੀਂ, ਦੇਖੋ, ਵਿਰੋਧ ਕਰਨਾ ਤਾਂ ਬਣਦਾ ਹੀ ਬਣਦਾ। ਅਗਰ ਕੋਈ ਬੰਦਾ ਆਪਾਂ ਨੂੰ ਮਾੜਾ ਚੰਗਾ ਕਹਿੰਦਾ, ਵਿਰੋਧ ਤਾਂ ਦੇਖੋ ਆਪਾਂ ਕਰਾਂਗੇ ਹੀ ਕਰਾਂਗੇ। ਅਗਰ ਉਸ ਵਿਰੋਧ ਨੂੰ ਦੇਖ ਕੇ ਕੋਈ ਤੀਸਰਾ ਬੰਦਾ ਇਹ ਸੋਚੇ ਵੀ ਇਹਨੂੰ ਜੋ ਕੁਛ ਆਖਿਆ ਗਿਆ ਉਹ ਸਹੀ ਹੈ, ਉਹ ਗੱਲ ਦਲੀਲ ਨਹੀਂ ਬਣਦੀ ਕਿ ਵੀ ਸਿੱਖ ਕਰਨ ਕੀ। ਹੁਣ ਦੇਖੋ, ਦੋ ਹੀ ਗੱਲਾਂ ਨੇ ਨਾ, ਜਾਂ ਤਾਂ ਵਿਰੋਧ ਕਰਨ ਤੇ ਜਾਂ ਚੁੱਪ ਰਹਿਣ। ਜੇ ਚੁੱਪ ਰਹਿ ਗਏ ਫਿਰ ਤਾਂ ਇਹਦਾ ਮਤਲਬ ਉਹਨਾਂ ਨੇ ਉਹ ਗੱਲ ਐਕਸੈਪਟ ਕਰ ਲਈ। ਸੋ ਇਸ ਕਰਕੇ ਸਿੱਖਾਂ ਨੇ ਉਹ ਗੱਲ ਐਕਸੈਪਟ ਨਹੀਂ ਕੀਤੀ, ਨਾ ਕੀਤੀ ਜਾ ਸਕਦੀ ਹੈ, ਇਸੇ ਕਰਕੇ ਉਹ ਵਿਰੋਧ ਕਰ ਰਹੇ ਨੇ। ਲੇਕਿਨ ਉਹਨਾਂ ਦੇ ਵਿਰੋਧ ਦਾ ਸਰਕਾਰਾਂ ਦੇ ਉੱਤੇ ਹੁਣ ਤੱਕ ਤਾਂ ਕੋਈ ਅਸਰ ਹੁੰਦਾ ਦਿਖਦਾ ਨਹੀਂ। ਹੁਣ ਦੇਖੋ ਨਾ, ਮੇਰੀ ਗੱਲ ਸੁਣੋ, ਇਹਦੇ ਬਾਰੇ ਮੈਂ ਕਈ ਚੈਨਲਾਂ ਦੇ ਉੱਤੇ ਦੇਖਦਾ ਹੁੰਦਾ, ਵਿਚਾਰ ਚਰਚਾ ਚੱਲਦੀ ਆ। ਇੱਕ ਭਾਜਪਾ ਦਾ ਲੀਡਰ ਕਹਿ ਰਿਹਾ ਸੀ, ਦੇਖੋ ਜੀ ਫਿਲਮ ਨੂੰ ਪਹਿਲਾਂ ਆਉਣ ਤਾਂ ਦਿਓ, ਫਿਰ ਦੇਖਾਂਗੇ ਇਹ 'ਚ ਕੀ ਗਲਤ ਆ ਕੀ ਠੀਕ ਹੈ। ਵੀ ਜੇ ਤੁਸੀਂ ਫਿਲਮ ਦੇ ਆਉਣ ਤੋਂ ਬਾਅਦ ਹੀ ਦੇਖਣਾ ਹੁੰਦਾ ਠੀਕ ਆ ਜਾਂ ਗਲਤ ਆ, ਜਦੋਂ ਫਿਲਮ ਰਿਲੀਜ਼ ਹੋ ਗਈ ਫਿਰ ਕੀ ਦੇਖੋਗੇ? ਫਿਰ ਤਾਂ ਫਿਲਮ ਆ ਗਈ ਮਾਰਕੀਟ 'ਚ। ਨੰਬਰ 1 ਗੱਲ। ਨੰਬਰ 2 ਦੇ ਉੱਤੇ ਤੇ ਫਿਰ ਤੁਸੀਂ 1995 ਪੰਜਾਬ 1995 ਜਿਹੜੀ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਬਾਰੇ ਫਿਲਮ ਬਣੀ ਸੀ, ਫਿਰ ਉਹ ਵੀ ਆ ਲੈਣ ਦੇਣੀ ਸੀ, ਉਹਦਾ ਵੀ ਬਾਅਦ 'ਚ ਦੇਖ ਲੈਂਦੇ ਆਪਾਂ। ਜਿਹੜੀ ਚੀਜ਼ ਤੁਹਾਨੂੰ ਪਸੰਦ ਨਹੀਂ ਹੈ ਉਹ ਤਾਂ ਤੁਸੀਂ ਜਦੀ ਉਹਦੇ ਉੱਤੇ ਪਾਬੰਦੀ ਲਾ ਦਿੰਦੇ ਹੋ, ਤੇ ਜਿਹੜੀ ਚੀਜ਼ ਤੁਸੀਂ ਇੱਕ ਸਾਜ਼ਿਸ਼ ਵਜੋਂ ਰਚਦੇ ਹੋ ਉਹਦੇ ਬਾਰੇ ਤੁਸੀਂ ਕਹਿੰਦੇ ਹੋ ਨਹੀਂ ਜੀ ਇਹਨੂੰ ਹੋ ਲੈਣ ਦਿਓ। ਦੇਖੋ ਕਿੱਡੀ ਵੱਡੀ ਗੱਲ ਹੈ। ਇਸ ਤਰ੍ਹਾਂ ਵੀ ਇਹ ਫਿਲਮ ਜਿਹੜੀ ਹੈ ਨਾ, ਇਹ ਫਿਲਮ ਇੱਕ ਬਹੁਤ ਵੱਡੇ ਵਿਵਾਦ ਦਾ ਕਾਰਨ ਬਣ ਗਈ। ਲੇਕਿਨ ਇਹ ਹੁਣ ਇੱਥੇ ਇੱਕ ਸੋਚਣ ਵਾਲੀ ਗੱਲ ਇਹ ਵੀ ਆ ਵੀ ਇਹ ਫਿਲਮ ਬਣਾਈ ਕਿਉਂ ਕੰਗਣਾ ਨੇ ਹੁਣ? ਦੇਖੋ, ਕੰਗਣਾ ਥੋੜ੍ਹੇ ਜਿਹੇ ਚਿਰ ਤੋਂ ਹੀ ਲਾਈਮਲਾਈਟ 'ਚ ਹੋਈ ਆ। ਚਲੋ ਉਹਦਾ ਕੈਰੀਅਰ ਜਿਹੜਾ ਸੀਗਾ ਐਜ਼ ਏ ਐਕਟਰਸ ਉਹ ਇੱਕ ਵੱਖਰੀ ਚੀਜ਼ ਆ। ਜਦੋਂ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਸੀ ਦਿੱਲੀ ਦੇ ਬਾਰਡਰਾਂ 'ਤੇ, ਬਸ ਉਦੋਂ ਤੋਂ ਲੈ ਕੇ ਕੰਗਣਾ ਨੇ ਵਿਵਾਦਪੂਰਨ ਜਿਹੜੇ ਸੀ ਉਹ ਬਿਆਨ ਦੇਣੇ ਸ਼ੁਰੂ ਕਰਤੇ। ਇਹਨੇ ਕਿਹਾ ਸੀ ਇੱਕ ਬੀਬੀ ਮਹਿੰਦਰ ਕੌਰ ਦੇ ਬਾਰੇ ਕਿ ਇਹੋ ਜਿਹੀਆਂ ਤਾਂ 100-100 ਰੁਪਏ 'ਚ ਮਿਲ ਜਾਂਦੀਆਂ ਨੇ, ਜਦੋਂ ਕਿ ਬੀਬੀ ਮਹਿੰਦਰ ਕੌਰ ਜਿਹੜੀ ਸੀ ਉਹਨਾਂ ਦੀ ਆਪਣੀ ਜ਼ਮੀਨ ਸੀ, ਉਹ ਖੇਤੀ ਕਰਦੀ ਸੀ, ਸਾਰਾ ਕੁਝ ਸੀ। ਉਸ ਤੋਂ ਵਿਵਾਦ ਸ਼ੁਰੂ ਹੋਇਆ, ਇਹਨੇ ਭਾਜਪਾ ਨੇ ਰੋਕਿਆ ਨਹੀਂ ਉਹਨੂੰ, ਉਹਨੇ ਫਿਰ ਹੋਰ ਕੁਛ ਨਾ ਕੁਛ ਬੋਲਣਾ ਸ਼ੁਰੂ ਕਰਤਾ। ਫਿਰ ਇਹਨੇ ਹਵਾਈ ਅੱਡੇ ਦੇ ਉੱਤੇ ਇੱਕ CISF ਦੀ ਜਵਾਨ ਔਰਤ ਮਤਲਬ ਸੀ, ਉਹਨੂੰ ਇਹਨੇ ਸ਼ਾਇਦ ਅੱਤਵਾਦੀ ਕਿਹਾ ਤੇ ਉਹਨੇ ਇਹਦੇ ਮੂੰਹ ਤੇ ਥੱਪੜ ਮਾਰਿਆ। ਉਸ ਤੋਂ ਪਹਿਲਾਂ ਇਹ ਇੱਕ ਵਾਰੀ ਆਪਣੇ ਪੰਜਾਬ 'ਚ ਆਈ ਸੀ, ਸ਼ਾਇਦ ਰੋਪੜ ਜਾਂ ਅਨੰਦਪੁਰ ਸਾਹਿਬ ਦੇ ਨੇੜੇ ਕਿਤੇ, ਉੱਥੇ ਕਿਸਾਨਾਂ ਨੇ ਇਹਨੂੰ ਘੇਰਾ ਪਾ ਲਿਆ ਸੀ, ਲੇਕਿਨ ਇਹਦੇ ਕੰਨਾਂ ਨੂੰ ਹੱਥ ਲੱਗ ਗਏ ਸੀ ਉਸ ਵੇਲੇ, ਲੇਕਿਨ ਇਹ ਨਹੀਂ ਹਟੀ। ਫਿਰ ਉਹ ਜਦੋਂ ਏਅਰਪੋਰਟ ਵਾਲਾ ਕਾਂਡ ਵਾਪਰ ਗਿਆ, ਮਤਲਬ ਇਹ ਦਿਨੋਂ ਦਿਨ ਜਦੋਂ ਇਹੋ ਜਿਹੇ ਕਾਂਡ ਵਾਪਰਦੇ ਨੇ ਨਾ, ਇਹ ਹਟਣ ਦੀ ਬਜਾਏ ਹੋਰ ਅੱਗੇ ਨੂੰ ਵੱਧਦੀ ਜਾਂਦੀ ਆ।
ਤੇ ਹੁਣ ਇਹਨੇ ਉਹ ਕਿਸਾਨਾਂ ਬਾਰੇ ਬਿਆਨ ਦੇਤਾ ਵੀ ਕਿਸਾਨਾਂ ਦੇ ਧਰਨਿਆਂ 'ਚ ਜ਼ਬਰ ਜਨਾਹ ਦੀਆਂ ਘਟਨਾਵਾਂ ਹੁੰਦੀਆਂ ਸੀ। ਹਾਲਾਂਕਿ ਇਸ ਗੱਲ ਦਾ ਵਿਰੋਧ ਕਈ ਭਾਜਪਾ ਨੇਤਾਵਾਂ ਨੇ ਵੀ ਕੀਤਾ। ਰਵਨੀਤ ਬਿੱਟੂ ਜਿਹੜੇ ਕੈਬਨਿਟ ਮੰਤਰੀ, ਉਹਨਾਂ ਨੇ ਵੀ ਕਿਹਾ ਵੀ ਮੈਂ ਖੁਦ ਵੀ ਧਰਨਾ ਲਾ ਕੇ ਸਾਲ ਤੋਂ ਵੱਧ ਸਮਾਂ ਦਿੱਲੀ ਦੇ ਜੰਤਰ ਮੰਤਰ ਤੇ ਬੈਠਾ ਰਿਹਾ ਤੇ ਉੱਥੇ ਇਹੋ ਜਿਹੀ ਕੋਈ ਗੱਲ ਨਹੀਂ ਸੀ ਕਿਸਾਨਾਂ ਦੇ ਧਰਨੇ ਦੇ ਵਿੱਚ ਵੀ ਮੈਂ ਦੇਖਿਆ ਵਾ। ਪਰ ਇਹ ਇਕੱਲੇ ਇੰਨੀ ਗੱਲ ਕਹਿਣ ਨਾਲ ਗੁਜ਼ਾਰਾ ਨਹੀਂ ਨਾ ਹੁੰਦਾ। ਹੁਣ ਦਿਨੋਂ ਦਿਨ ਇਹ ਕਿਉਂ ਜ਼ਿਆਦਾ ਬੋਲਦੀ ਜਾ ਰਹੀ ਆ, ਦਿਨੋਂ ਦਿਨ ਕਿਉਂ ਇਹਦਾ ਮੂੰਹ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਵੀ ਫਟਦਾ ਜਾ ਰਿਹਾ ਪੰਜਾਬੀ 'ਚ, ਉਹਦਾ ਕਾਰਨ ਇਹ ਆ ਵੀ ਇਹਨੂੰ ਰੋਕ ਨਹੀਂ ਕੋਈ ਹੈ। ਭਾਜਪਾ ਦੀ ਇਹ ਸੰਸਦ ਆ, ਭਾਜਪਾ ਦੀ ਪਹਿਲਾਂ ਵੀ ਮੈਂਬਰ ਕਾਫੀ ਲੰਮੇ ਸਮੇਂ ਤੋਂ ਸੀ। ਭਾਜਪਾ ਆਪਦੇ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਨਫ਼ਰਤੀ ਜਿਹੇ ਭਾਸ਼ਣ ਦਿੰਦੇ ਨੇ, ਮੈਂ ਦੇਖਿਆ ਵੀ ਸ਼ਾਇਦ ਹੀ ਕੋਈ ਰੋਕਿਆ ਹੋਵੇ, ਨਹੀਂ ਰੋਕਦੇ ਨਹੀਂ ਉਹ। ਸਾਧਵੀ ਪ੍ਰਗਿਆ, ਉਹਨੇ ਮਹਾਤਮਾ ਗਾਂਧੀ ਬਾਰੇ ਬਹੁਤ ਗਲਤ ਬੋਲਿਆ। ਉਸ ਤੋਂ ਬਾਅਦ ਸ਼ਾਇਦ ਮੋਦੀ ਸਾਹਿਬ ਨੇ ਇਹ ਕਹਿਤਾ ਬਈ ਹਮ ਇਸੇ ਬਖਸ਼ेंगे ਨਹੀਂ, ਸਿਰਫ ਕਹਿਤਾ, ਲੇਕਿਨ ਉਸ ਤੋਂ ਬਾਅਦ ਉਹਨੂੰ ਟਿਕਟ ਵੀ ਦੇਤੀ, MP ਵੀ ਬਣ ਗਈ ਉਹ। ਕਹਿਣ ਨਾਲ ਕੀ ਹੋ ਗਿਆ? ਇਸੇ ਤਰ੍ਹਾਂ ਹੀ ਨਾਲ ਦਿੱਲੀ ਦਾ ਇੱਕ ਲੀਡਰ ਸੀਗਾ, ਉਹਨੇ ਘੱਟ ਗਿਣਤੀਆਂ ਬਾਰੇ ਬਹੁਤ ਹੀ ਘਟੀਆ ਲਫ਼ਜ਼ ਵਰਤੇ ਸੀ ਕਿ ਦੇਸ਼ ਕੇ ਗੱਦਾਰੋਂ ਕੋ ਗੋਲੀ ਮਾਰੋ ਸਾਲੋਂ ਕੋ। ਉਹਨੂੰ ਉਹਦੇ ਬਾਰੇ ਵੀ ਰੌਲਾ ਇਹ ਪੈ ਗਿਆ, ਭਾਜਪਾ ਨੇ ਪੱਲਾ ਝਾੜ ਲਿਆ ਇੱਕ ਕਿਸਮ ਦਾ, ਪਰ ਉਹਨੂੰ ਕੋਈ ਸਜ਼ਾ ਨਹੀਂ ਦਿੱਤੀ, ਉਲਟਾ ਉਹਨੂੰ ਵੀ ਟਿਕਟਾਂ ਦੇ ਕੇ ਪਾਰਟੀ 'ਚ ਅੱਗੇ ਲਿਆਂਦਾ। ਇਸੇ ਤਰ੍ਹਾਂ ਨਾਲ ਇਹ ਕੰਗਣਾ ਦਾ ਹਾਲ ਹੈ। ਦੇਖੋ, ਪਹਿਲਾਂ ਇਹਨੇ ਜੋ ਇਹ ਨਫ਼ਰਤੀ ਭਾਸ਼ਣ ਦਿੰਦੀ ਰਹੀ, ਚਰਚਾ ਦਾ ਵਿਸ਼ਾ ਬਣਦੀ ਰਹੀ, ਉਲਟਾ ਭਾਜਪਾ ਇਹਨੂੰ ਇਨਾਮ ਦਿੰਦੀ ਰਹੀ, ਪੰਜਾਬੀ 'ਚ ਇਹ ਕਹਿ ਸਕਦੇ ਹਾਂ, ਕਿਉਂਕਿ ਇਹਨੂੰ ਮੰਡੀ ਹਲਕੇ ਤੋਂ ਜਿਹੜੀ ਟਿਕਟ ਦਿੱਤੀ ਆ ਉਹ ਇੱਕ ਇਨਾਮ ਹੀ ਕਿਹਾ ਜਾ ਸਕਦਾ। ਨਹੀਂ ਤਾਂ ਜੇਕਰ ਭਾਜਪਾ ਇਹ ਚਾਹੁੰਦੀ ਵੀ ਇਹੋ ਜਿਹੇ ਬੰਦੇ ਸਾਡਾ ਅਕਸ ਖਰਾਬ ਕਰਦੇ ਆ, ਉਹਨਾਂ ਨੂੰ ਇੱਕ ਵਾਰੀ ਤੋਂ ਬਾਅਦ ਸਮਝਾਇਆ ਜਾ ਸਕਦਾ, ਦੂਜੀ ਵਾਰੀ ਇਹ ਕੰਮ ਨਹੀਂ ਕਰਨਾ ਸੀ, ਜੇ ਕਰੋਗੇ ਤਾਂ ਅਸੀਂ ਤੁਹਾਨੂੰ ਭਾਜਪਾ ਦੇ ਵਿੱਚੋਂ 6 ਸਾਲ ਲਈ, 5 ਸਾਲ ਲਈ ਜਾਂ ਇੰਨੇ ਸਾਲ ਲਈ ਤੁਹਾਡੀ ਮੈਂਬਰਸ਼ਿਪ ਜਿਹੜੀ ਹੈ ਉਹ ਮੁਅੱਤਲ ਕਰ ਦਾਂਗੇ ਜਾਂ ਟਰਮੀਨੇਟ ਕਰ ਦਾਂਗੇ। ਪਰੰਤੂ ਇੱਦਾਂ ਨਹੀਂ ਹੁੰਦਾ ਹੈ। ਜਦੋਂ ਕਿਸੇ ਗੱਲ ਦਾ ਰੌਲਾ ਵੱਧ ਪੈਣ ਲੱਗ ਜਾਂਦਾ ਤਾਂ ਉਸ ਵੇਲੇ ਜਿਹੜੇ ਲੀਡਰ ਨੇ ਭਾਜਪਾ ਦੇ ਹਾਈ ਕਮਾਂਡ ਵਾਲੇ, ਉਹ ਸਿਰਫ ਇੰਨਾ ਕਹਿ ਕੇ ਪੱਲਾ ਝਾੜ ਦਿੰਦੇ ਆ, ਜਾਂ ਤਾਂ ਉਹ ਇਹ ਕਹਿੰਦੇ ਆ ਜੀ ਇਹਦੇ ਨਿੱਜੀ ਬਿਆਨ ਨੇ, ਤੇ ਜਾਂ ਫਿਰ ਉਹ ਇਹੀ ਕਹਿੰਦੇ ਆ ਵੀ ਅਸੀਂ ਇਹਨਾਂ ਨੂੰ ਬਖਸ਼ਾਂਗੇ ਨਹੀਂ, ਸਿਰਫ ਕਹਿ ਕੇ ਚੁੱਪ ਕਰ ਜਾਂਦੇ ਨੇ, ਉਹ ਤੋਂ ਬਾਅਦ ਹੁੰਦਾ ਕੁਛ ਨਹੀਂ ਹੈ। ਇਸੇ ਕਰਕੇ ਦਿਨੋਂ ਦਿਨ ਦਿਨੋਂ ਦਿਨ ਜਿਹੜੀ ਕੰਗਨਾ ਰਣੌਤ ਆ ਅੱਗੇ ਵਧੀ ਜਾ ਰਹੀ ਆ, ਪਰੰਤੂ ਉਹਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜੀ ਖੇਡ ਉਹ ਖੇਡ ਰਹੀ ਆ ਇਹਦਾ ਨੁਕਸਾਨ ਉਸੇ ਨੂੰ ਆ, ਉਹਦਾ ਹੀ ਕੈਰੀਅਰ ਤਬਾਹ ਹੋਣਾ ਵਾ, ਉਹਦਾ ਹੀ ਲੋਕ ਜਿੱਥੇ ਉਹ ਨਾਇਕਾ ਹੈ ਹੁਣ ਤਾਂ ਨਾਇਕਾ, ਲੇਕਿਨ ਉਹ ਖਲਨਾਇਕਾ ਬਣ ਜਾਣੀ ਆ ਜੇਕਰ ਉਹ ਇਸ ਰਸਤੇ ਤੇ ਚੱਲਣ ਤੋਂ ਨਾ ਹਟੀ।
ਤੁਹਾਨੂੰ ਨਹੀਂ ਜੀ ਲੱਗਦਾ ਕਿ ਜੇਕਰ ਸਰਕਾਰ ਇਸ ਫਿਲਮ ਤੇ ਪਾਬੰਦੀ ਨਹੀਂ ਲਗਾ ਰਹੀ ਆ ਤਾਂ ਉਹਦਾ ਕਾਰਨ ਇਹੀ ਹੋ ਸਕਦਾ ਕਿ ਸਰਕਾਰ ਨੂੰ ਪਤਾ ਹੀ ਹੋਵੇ ਕਿ ਜਿਹੜੇ ਸਿੱਖ ਨੇ ਉਹ ਇਸ ਫਿਲਮ ਦਾ ਵਿਰੋਧ ਕਰਨਗੇ, ਤੇ ਸਰਕਾਰ ਚਾਹੁੰਦੀ ਹੋਈ ਇਹੀ ਹੋਵੇ ਕਿ ਜਿਹੜੀ ਆ ਫਿਲਮ ਆ ਇਸ ਦੀ ਜ਼ਿਆਦਾ ਤੋਂ ਜ਼ਿਆਦਾ ਚਰਚਾ ਹੋਵੇ, ਇਹ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਇਸ ਨੂੰ ਦੇਖਣ ਦੀ ਜਿਹੜੀ ਉਹ ਆ ਚਾਹਤ ਆ ਉਹ ਪੈਦਾ ਹੋ ਸਕੇ?
ਦੇਖੋ, ਫਿਲਮਾਂ ਤਾਂ ਰੋਜ਼ ਬਣਦੀਆਂ ਨੇ, ਕੋਈ ਫਿਲਮਾਂ ਫਲਾਪ ਹੁੰਦੀਆਂ, ਕੁਝ ਚੱਲਦੀਆਂ ਨੇ, ਲੇਕਿਨ ਕੁਝ ਫਿਲਮਾਂ ਪੋਲੀਟੀਕਲੀ ਤੌਰ ਦੇ ਉੱਤੇ ਕਿਸੇ ਖਾਸ ਮਕਸਦ ਨੂੰ ਲੈ ਕੇ ਬਣਾਈਆਂ ਜਾਂਦੀਆਂ ਨੇ। ਉਹਨਾਂ ਦਾ ਮਕਸਦ ਇਹ ਨਹੀਂ ਹੁੰਦਾ ਕਿ ਫਿਲਮ ਕਿੰਨੀ ਚੱਲੂ, ਉਹਦਾ ਮਕਸਦ ਇਹ ਹੁੰਦਾ ਵੀ ਕਿਸੇ ਖਾਸ ਧਰਮ ਨੂੰ ਜਾਂ ਫਿਰਕੇ ਨੂੰ ਝੰਜੋੜਨਾ ਜਾਂ ਉਹਨਾਂ ਦੇ ਚੁੰਡੀ ਵੱਢਣੀ। ਸੋ ਇਹੀ ਕੰਮ ਮੈਨੂੰ ਇਹਦੇ 'ਚ ਐਮਰਜੈਂਸੀ 'ਚ ਲੱਗਦਾ, ਕਿਉਂਕਿ ਐਮਰਜੈਂਸੀ ਫਿਲਮ ਜੇ ਰਿਲੀਜ਼ ਹੋ ਜਾਂਦੀ ਹੈ ਇਸੇ ਤਰੀਕੇ ਦੇ ਨਾਲ ਇਤਰਾਜ਼ਯੋਗ ਸੀਨ ਕੱਟੇ ਤੋਂ ਬਗੈਰ, ਤਾਂ ਇਹਦਾ ਅਸਰ ਜਿਹੜਾ ਹੈ ਉਹ ਪੂਰੇ ਸੰਸਾਰ ਦੇ ਵਿੱਚ ਦੇਖਣ ਨੂੰ ਮਿਲੂਗਾ। ਪੂਰੇ ਸੰਸਾਰ ਦੇ ਲੋਕ ਦੇਖਣਗੇ। ਜਿਹੜੇ ਸਿੱਖ ਭਾਈਚਾਰਾ ਬਾਹਰਲੇ ਦੇਸ਼ਾਂ 'ਚ ਰਹਿੰਦਾ, ਉਹਨਾਂ ਦੇ ਜਿਹੜੇ ਹਿਰਦੇ ਨੇ, ਉਹਨਾਂ ਤਾਂ ਹਿਰਦਿਆਂ 'ਤੇ ਜ਼ਖਮ ਹੋਣ ਵਾਲੀ ਗੱਲ ਹੋ ਜਾਣੀ ਆ, ਅਤੇ ਜਿਹੜੇ ਗੈਰ ਸਿੱਖ ਨੇ ਉਹਨਾਂ 'ਚੋਂ ਪਤਾ ਹੀ ਨਹੀਂ ਜਿਹਨੂੰ ਸਿੱਖ ਇਤਿਹਾਸ ਬਾਰੇ, ਉਹ ਤਾਂ ਇਹੀ ਸੋਚਣਗੇ ਨਾ ਵੀ ਸ਼ਾਇਦ ਜੋ ਇਹਦੇ ਵਿੱਚ ਦਿਖਾਇਆ ਗਿਆ ਉਹ ਸੱਚ ਹੈ। ਕੁੱਲ ਮਿਲਾ ਕੇ ਪੂਰੇ ਸੰਸਾਰ 'ਚ ਸਿੱਖਾਂ ਦਾ ਅਕਸ ਖਰਾਬ ਕਰਨ ਦਾ ਇੱਕ ਤਰੀਕਾ ਹੈ ਇਹੋ ਜਿਹੀਆਂ ਫਿਲਮਾਂ ਬਣਾਉਣੀਆਂ। ਇਸ ਤੋਂ ਪਹਿਲਾਂ ਵੀ ਕਈ ਵਾਰ ਹੋਇਆ। ਪਹਿਲਾਂ ਪਹਿਲਾਂ ਸਿੱਖਾਂ ਨੂੰ ਇੱਕ ਮਤਲਬ ਬੜੇ ਭੱਦੇ ਜਿਹੇ ਕਿਰਦਾਰਾਂ 'ਚ ਜਾਂ ਕਾਰਟੂਨ ਟਾਈਪ ਜਾਂ ਮਖੌਲ ਜਿਹੇ ਕਰਕੇ ਇੱਦਾਂ ਦੇ ਕਿਰਦਾਰ ਹੁੰਦੇ ਸੀ, ਲੇਕਿਨ ਉਹ ਬੰਦ ਹੋ ਗਏ। ਸਿੱਖ ਭਾਈਚਾਰੇ ਦੇ ਵਿੱਚ ਕੋਈ ਚੰਗਾ ਕੰਮ ਕਰਦਾ, ਹੁਣ ਉਹਨੂੰ ਬਦਨਾਮ ਕਰਨ ਵਾਸਤੇ ਫਿਰ ਸਰਕਾਰਾਂ ਸੋਚਦੀਆਂ ਵੀ ਕੀ ਕਰੀਏ। ਜਿਵੇਂ ਇਹਨਾਂ ਨੇ ਦੇਖ ਲਿਆ ਵੀ ਭਿੰਡਰਾਂ ਵਾਲਾ ਸੰਤ 1984 ਤੋਂ 24 ਤੱਕ 40 ਸਾਲ ਹੋਏ, 40 ਸਾਲ ਦੇ ਵਿੱਚ ਵੀ ਕੇਂਦਰ ਦੀ ਕੋਈ ਵੀ ਸਰਕਾਰ ਸੰਤ ਭਿੰਡਰਾਂ ਵਾਲੇ ਦੇ ਅਕਸ ਨੂੰ ਢਾਹ ਨਹੀਂ ਲਾ ਸਕੀ, ਲੋਕਾਂ ਦੇ, ਪੰਜਾਬੀਆਂ ਦੇ, ਸਿੱਖਾਂ ਦੇ ਦਿਲਾਂ 'ਚੋਂ ਮਨਫੀ ਨਹੀਂ ਕਰ ਸਕੀ। ਅਤੇ ਉਹ ਇਸੇ ਤਰ੍ਹਾਂ ਫਿਰ ਇੱਦਾਂ ਦੇ ਹੱਥਕੰਡੇ ਜੇ ਵਰਤਦੇ ਰਹਿੰਦੇ ਨੇ ਵੀ ਚੱਲ ਹੁਣ ਆਹ ਫਿਲਮ ਬਣਾ ਦਿਓ, ਹੋਰ ਕਰ ਦਿਓ। ਕਾਮਯਾਬ ਤਾਂ ਸਰਕਾਰਾਂ ਨੇ ਇਸ ਗੱਲ 'ਚ ਵੀ ਨਹੀਂ ਹੋਣਾ ਹੈਗਾ। ਇਹ ਫਿਲਮ ਆਉਣ ਤੋਂ ਬਾਅਦ ਅਗਰ ਫਿਲਮ ਆ ਜਾਂਦੀ ਆ, ਚੱਲ ਜਾਂਦੀ ਆ, ਰੌਲਾ ਰੱਪਾ ਪੈ ਜਾਂਦਾ, ਕੁਛ ਵੀ ਹੁੰਦਾ, ਲੇਕਿਨ ਉਹਦੇ ਨਾਲ ਇਹ ਨਹੀਂ ਭਿੰਡਰਾਂ ਵਾਲੇ ਸੰਤਾਂ ਦਾ ਅਕਸ ਜਿਹੜਾ ਖਰਾਬ ਹੋ ਜਾਊਗਾ, ਉਹ ਉਸੇ ਤਰ੍ਹਾਂ ਬਰਕਰਾਰ ਰਹੂਗਾ ਜਿਵੇਂ ਹੁਣ ਤੱਕ ਹੈਗਾ। ਪਰੰਤੂ ਸਰਕਾਰਾਂ ਨੇ ਆਪਣੀਆਂ ਚਾਲਾਂ ਤੋਂ ਬਾਜ਼ ਨਹੀਂ ਆਉਣਾ ਹੈ। ਇਸ ਲਈ ਵਿਰੋਧ ਕਰਨਾ ਜ਼ਰੂਰੀ ਗੱਲ ਹੈ। ਜੇ ਵਿਰੋਧ ਕੀਤਾ ਜਾਊਗਾ ਤਾਂ ਸੈਂਸਰ ਬੋਰਡ ਕੋਲੇ ਹੋ ਸਕਦਾ ਫਿਲਮ ਦੁਬਾਰਾ ਜਾਵੇ ਅਤੇ ਉਹਦੇ ਉੱਤੇ ਪਾਬੰਦੀ ਲੱਗੇ। ਹਾਲਾਂਕਿ ਇਹ ਮਾਮਲਾ ਸ਼ਾਇਦ ਅਦਾਲਤ ਵਿੱਚ ਵੀ ਪਹੁੰਚ ਚੁੱਕਿਆ ਅਤੇ ਦੇਖੋ ਕੀ ਬਣਦਾ।
ਜਿਵੇਂ ਜੀ ਅਸੀਂ ਗੱਲ ਕਰ ਰਹੇ ਹਾਂ ਕਿ ਵਿਰੋਧ ਪ੍ਰਦਰਸ਼ਨ ਦੀ, ਤੇ ਇਸੇ 'ਚ ਇੱਕ ਗੱਲ ਇਹ ਵੀ ਦਿਖਾਈ ਦਿੰਦੀ ਆ ਕਿ ਕੀ ਪਤਾ ਜਿਹੜਾ ਸਰਕਾਰ ਆ ਉਹ ਚਾਹੁੰਦੀ ਇਹ ਹੋਵੇ ਕਿ ਜਿਹੜੇ ਆ ਪੰਜਾਬੀ ਲੋਕ ਨੇ ਇਹਨਾਂ ਦਾ ਜਿਹੜਾ ਧਿਆਨ ਆ ਉਹ ਇਹਨਾਂ ਕੰਮਾਂ ਵੱਲ ਹੀ ਅਸੀਂ ਲਾਈ ਰੱਖੀਏ। ਕਦੇ ਕੋਈ ਹੋਰ ਧਰਨਾ ਆ ਜਾਂਦਾ, ਕਦੇ ਕੋਈ ਗੱਲ ਉਹ ਸਾਹਮਣੇ ਰੱਖ ਦਿੰਦੇ ਆ, ਕੋਈ ਨਾ ਕੋਈ ਮੁੱਦਾ ਉਹ ਸਾਹਮਣੇ ਰੱਖਦੇ ਹੀ ਆ, ਤਾਂ ਕਿ ਜਿਹੜਾ ਪੰਜਾਬੀ ਵਰਗ ਆ ਇਹ ਇਹਨਾਂ ਕੰਮਾਂ ਵੱਲ ਹੀ ਲੱਗਿਆ ਰਵੇ ਤੇ ਜਿਹੜੇ ਇਹਨਾਂ ਨੂੰ ਕੰਮ ਕਰਨੇ ਚਾਹੀਦੇ ਨੇ, ਜਿਹੜੇ ਇਹਨਾਂ ਨੂੰ ਵਿਕਾਸ ਵੱਲ ਲੈ ਕੇ ਜਾ ਸਕਦੇ ਨੇ, ਉਹ ਕੰਮਾਂ ਤੋਂ ਇਹ ਵਾਂਝੇ ਰਹਿਣ, ਉਹ ਕਰ ਹੀ ਨਾ ਪਾਉਣ।
ਇਹ ਗੱਲ ਵੀ ਤੁਹਾਡੀ ਬਿਲਕੁਲ ਠੀਕ ਹੈ, ਕਿਉਂਕਿ ਪੰਜਾਬੀ ਕੌਮ ਇੱਕ ਸੰਘਰਸ਼ੀਲ ਕੌਮ ਹੈ। ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ ਕਿ ਨਾ ਜ਼ੁਲਮ ਕਿਸੇ 'ਤੇ ਕਰੋ ਅਤੇ ਨਾ ਕਿਸੇ ਦਾ ਜ਼ੁਲਮ ਬਰਦਾਸ਼ਤ ਕਰੋ। ਜਦੋਂ ਸਰਕਾਰਾਂ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਜ਼ੁਲਮ ਕਰਦੀਆਂ ਨੇ, ਤਾਂ ਪੂਰੇ ਦੇਸ਼ 'ਚੋਂ ਹੋਰ ਕੋਈ ਬਾਅਦ ਵਿੱਚ ਬੋਲਦਾ, ਸਭ ਤੋਂ ਪਹਿਲਾਂ ਪੰਜਾਬੀ ਭਾਈਚਾਰਾ ਬੋਲਦਾ। ਜਿਸ ਤਰ੍ਹਾਂ ਤਿੰਨ ਖੇਤੀ ਕਾਨੂੰਨ ਬਣਾਏ, ਇਹਨਾਂ ਕਾਨੂੰਨਾਂ ਦਾ ਕਿਸਾਨਾਂ ਦੇ ਕੈਰੀਅਰ ਦੇ ਉੱਤੇ ਬਹੁਤ ਹੀ ਮਾੜਾ ਅਸਰ ਪੈਂਦਾ ਦਿਖਾਈ ਦੇ ਰਿਹਾ ਸੀ ਕਿਸਾਨਾਂ ਨੂੰ। ਉਹਨਾਂ ਨੂੰ ਲੱਗਦਾ ਸੀ ਕਿ ਜੇਕਰ ਇਹ ਕਾਨੂੰਨ ਹੋਂਦ ਵਿੱਚ ਆ ਗਏ ਤਾਂ ਸਾਡੀਆਂ ਜ਼ਮੀਨਾਂ ਸਾਡੇ ਹੱਥੋਂ ਖੋਹੀਆਂ ਜਾਣਗੀਆਂ, ਅਸੀਂ ਦਿਹਾੜੀਦਾਰ ਬਣ ਕੇ ਰਹਿ ਜਾਵਾਂਗੇ। ਤਾਂ ਅੰਦੋਲਨ ਸ਼ੁਰੂ ਕੀਤਾ। ਲੇਕਿਨ ਇਹ ਅੰਦੋਲਨ ਸ਼ੁਰੂ ਕਿਹਨੇ ਕੀਤਾ? ਸਭ ਤੋਂ ਪਹਿਲਾਂ ਪੰਜਾਬ ਦੇ ਕਿਸਾਨਾਂ ਨੇ, ਫਿਰ ਹਰਿਆਣੇ ਦੇ ਕਿਸਾਨ, ਮੱਧ ਭਾਰਤ ਦੇ ਕਿਸਾਨ, ਦੱਖਣ ਦੇ ਕਿਸਾਨ, ਸਾਰੇ ਨਾਲ ਰਲਦੇ ਗਏ। ਅਖੀਰ ਦੇ ਉੱਤੇ ਇਸ ਅੰਦੋਲਨ ਨੇ ਮੋਦੀ ਸਰਕਾਰ ਦੀ ਪਿੱਠ ਲਵਾਤੀ, ਕਿਉਂਕਿ ਪਿੱਠ ਲਵਾਉਣ ਵਾਲੀ ਗੱਲ ਹੁੰਦੀ ਹੈ ਜਦੋਂ ਕਾਨੂੰਨ ਜਿਹੜੇ ਉਹਨਾਂ ਨੇ ਬਣਾਏ ਸੀ ਉਹ ਵਾਪਸ ਲੈ ਲਏ। ਤੇ ਦੇਖੋ, ਕਾਨੂੰਨ ਤਾਂ ਵਾਪਸ ਲੈ ਲਏ, ਲੇਕਿਨ ਰੜਕ ਤਾਂ ਉਹਨਾਂ ਦੇ ਅੰਦਰ ਇਹੀ ਹੈ ਨਾ ਵੀ ਜੇ ਪੰਜਾਬ ਦੇ ਕਿਸਾਨ ਰੌਲਾ ਨਾ ਪਾਉਂਦੇ ਤਾਂ ਸ਼ਾਇਦ ਇਹ ਕਾਨੂੰਨ ਬਰਕਰਾਰ ਰਹਿ ਜਾਂਦੇ, ਵਾਪਸ ਨਾ ਲੈਣੇ ਪੈਂਦੇ। ਤੋ ਫਿਰ ਇਹੀ ਸਰਕਾਰਾਂ ਸੋਚਦੀਆਂ ਨੇ ਵੀ ਇਹ ਜਿਹੜੀ ਜੁਝਾਰੂ ਕੌਮ ਆ ਪੰਜਾਬੀਆਂ ਦੀ, ਜਿਹੜੀ ਜ਼ੁਲਮ ਬਰਦਾਸ਼ਤ ਨਹੀਂ ਕਰਦੀ ਜਾਂ ਸਾਡੀਆਂ ਮਾੜੀਆਂ ਨੀਤੀਆਂ ਨੂੰ ਕਿਸੇ ਵੀ ਕੀਮਤ 'ਤੇ ਮੰਨਣ ਨੂੰ ਤਿਆਰ ਨਹੀਂ, ਇਹਨਾਂ ਨੂੰ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਉਲਝਾਈ ਰੱਖੋ, ਇਹਨਾਂ ਨੂੰ ਇਸ ਤਰੀਕੇ ਦੇ ਨਾਲ ਉਲਝਾਓ ਕਿ ਇਹ ਬਸ ਉਲਝੇ ਰਹਿਣ, ਉਹ ਸਮੱਸਿਆ ਤੋਂ, ਉਸ ਚੱਕਰਵਿਊਹ ਚੋਂ ਬਾਹਰ ਹੀ ਨਾ ਆ ਸਕਣ, ਇਹ ਸੋਚ ਹੀ ਨਾ ਸਕਣ ਕਿ ਅਸੀਂ ਕੀ ਕਰ ਰਹੇ ਹਾਂ, ਕੀ ਨਹੀਂ ਕਰ ਰਹੇ। ਇਸੇ ਕਰਕੇ ਮੈਨੂੰ ਲੱਗਦਾ ਫਿਲਮ ਜਿਹੜੀ ਬਣਾਈ ਗਈ ਹੈ ਉਹ ਇਕੱਲੀ ਕੰਗਣਾ ਦਾ ਨਹੀਂ ਆਪਾਂ ਕਹਿ ਸਕਦੇ ਵੀ ਇਹੀ ਜ਼ਿੰਮੇਵਾਰ ਆ, ਇਹਦੇ ਮਗਰ ਕੁਝ ਤਾਕਤਾਂ ਜ਼ਿੰਮੇਵਾਰ ਹੋਣਗੀਆਂ, ਕਿਉਂਕਿ ਪੰਜਾਬੀ ਦਾ ਇੱਕ ਮੁਹਾਵਰਾ ਵੀ ਕੱਟਾ ਕਿੱਲੇ ਦੇ ਸਿਰ 'ਤੇ ਤਿੰਗੜਦਾ ਹੁੰਦਾ। ਸੋ ਇਹਦੇ ਮਗਰ ਜ਼ਰੂਰ ਕੋਈ ਤਾਕਤਾਂ ਨੇ। ਉਹ ਕਿਹੜੀਆਂ ਤਾਕਤਾਂ ਨੇ? ਉਹ ਕੋਈ ਭਾਜਪਾ ਹੈ ਜਾਂ ਕੋਈ ਆਰਐਸ ਹੈ ਜਾਂ ਕੋਈ ਹੋਰ ਹੈ, ਕੌਣ ਹੈ ਇਹ ਤਾਂ ਉਹਨੂੰ ਪਤਾ ਕੰਗਣਾ ਨੂੰ, ਲੇਕਿਨ ਜ਼ਰੂਰ ਉਹਨੂੰ ਕਿਸੇ ਨੇ ਹੱਲਾਸ਼ੇਰੀ ਦਿੱਤੀ ਆ। ਹੋ ਸਕਦਾ ਪੈਸਾ ਵੀ ਕਿਹਨੇ ਖਰਚਿਆ, ਕੀ ਨਹੀਂ ਕੀਤਾ। ਦੇਖੋ, ਡਾਇਰੈਕਟਰ ਵੀ ਫਿਲਮ ਦੀ ਉਹ ਆਪ ਆ ਅਤੇ ਉਹਨੇ ਇੰਦਰਾ ਗਾਂਧੀ ਦਾ ਰੋਲ ਵੀ ਆਪ ਕੀਤਾ। ਮਤਲਬ ਇਹ ਇੱਕ ਗਿਣੀ ਮਿਥੀ ਸਾਜ਼ਿਸ਼ ਜਿਹੀ ਵਾਲੀ ਗੱਲ ਲੱਗਦੀ ਆ ਵੀ ਇੱਕ ਸਿੱਖਾਂ ਦਾ ਅਕਸ ਖਰਾਬ ਕਰਨ ਵਾਲੀ ਗੱਲ ਆ, ਕਿਉਂਕਿ ਫਿਲਮ ਦੇ ਟ੍ਰੇਲਰ ਨੇ ਹੀ ਦੱਸਤਾ ਵੀ ਸਿੱਖਾਂ ਦੇ ਬਾਰੇ ਫਿਲਮ ਕੀ ਕਹਿੰਦੀ ਆ। ਅਤੇ ਜਦੋਂ ਪੂਰੀ ਫਿਲਮ ਜਿਹੜੀ ਆਪਾਂ ਦੇਖੀਏ, ਉਹਦੇ 'ਚ ਉਹੀ ਗੱਲ ਹੋ ਸਕਦੀ ਆ ਵੀ ਸਿੱਖਾਂ ਨੂੰ ਇੱਧਰ ਉਲਝਾਓ, ਸਾਲ 6 ਮਹੀਨੇ ਫਿਰ ਉਲਝੇ ਰਹਿਣਗੇ, ਉਸ ਤੋਂ ਬਾਅਦ ਫਿਰ ਕੋਈ ਹੋਰ ਤਰੀਕਾ ਲੱਭ ਲਊਗੀ ਕੇਂਦਰ ਸਰਕਾਰ। ਸੋ ਇਸ ਤਰ੍ਹਾਂ ਵੀ ਜਿਹੜੀਆਂ ਜੁਝਾਰੂ ਕੌਮਾਂ ਹੁੰਦੀਆਂ ਨੇ, ਉਹ ਇਕੱਲੇ ਪੰਜਾਬ, ਆਪਾਂ ਇੰਡੀਆ ਨੂੰ ਛੱਡੋ ਪਰੇ, ਕੋਈ ਵੀ ਕੰਟਰੀ ਹੋਵੇ, ਜਿਹੜੀ ਜੁਝਾਰੂ ਕੌਮ ਹੁੰਦੀ ਆ, ਕੇਂਦਰ ਸਰਕਾਰਾਂ ਦੀ ਆਦਤ ਇਹੀ ਹੁੰਦੀ ਆ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਿਪਤਾ 'ਚ ਪਾਈ ਰੱਖੋ, ਇਹਨਾਂ ਨੂੰ ਅੱਗੇ ਨਾ ਵਧਣ ਦੇਵੋ, ਤਾਂ ਕਿ ਆਪਣਾ ਜਿਹੜਾ ਕੰਮਕਾਰ ਹੈ ਉਹ ਸਹੀ ਢੰਗ ਦੇ ਨਾਲ ਚੱਲਦਾ ਰਹੇ।
ਤੁਸੀਂ ਜੀ ਵਿਰੋਧ ਦੀ ਗੱਲ ਕੀਤੀ ਆ ਕਿ ਜਿਹੜੀ ਇਹ ਫਿਲਮ ਆ ਇਸ ਦਾ ਵਿਰੋਧ ਕਰਨਾ ਬਣਦਾ ਵਾ, ਪਰ ਜੀ ਇੱਥੇ ਇੱਕ ਸਵਾਲ ਇਹ ਆਂਦਾ ਕਿ ਵਿਰੋਧ ਤੋਂ ਭਾਵ ਕੀ ਹੈ? ਮਤਲਬ ਅਸੀਂ ਜੇ ਵਿਰੋਧ ਕਰਨਾ ਹੋਵੇ ਲੋਕਾਂ ਨੇ ਤਾਂ ਉਹ ਵਿਰੋਧ ਕਿਵੇਂ ਕਰਨ? ਕਿਉਂਕਿ ਜਦੋਂ ਵਿਰੋਧ ਦੀ ਗੱਲ ਆਉਂਦੀ ਹੈ ਤਾਂ ਕਈ ਵਾਰ ਵਿਰੋਧ ਹਿੰਸਕ ਵੀ ਹੋ ਜਾਂਦਾ ਵਾ, ਤਾਂ ਇਹਦੇ ਨਾਲ ਜਿਹੜੀ ਇਮੇਜ ਆ ਸਾਡੀ ਉਹ ਫਿਰ ਗੰਧਲੀ ਹੋ ਜਾਂਦੀ ਆ।
ਦੇਖੋ, ਜਿਹੜਾ ਹਿੰਸਕ ਹੋਣਾ ਉਹ ਤਾਂ ਗਲਤ ਗੱਲ ਹੈ, ਕਿਉਂਕਿ ਹਿੰਸਾ ਦੇ ਨਾਲ ਕੋਈ ਮਸਲਾ ਹੱਲ ਨਹੀਂ ਹੁੰਦਾ। ਕਿਸਾਨ 16 ਮਹੀਨੇ ਦੇ ਕਰੀਬ ਬਾਰਡਰਾਂ ਦੇ ਦਿੱਲੀ ਦੇ ਉੱਤੇ ਬੈਠੇ ਰਹੇ, ਪਰ ਹਿੰਸਕ ਨਹੀਂ ਹੋਏ। ਇੱਥੋਂ ਤੱਕ ਕਿ ਕਿਸੇ ਨੂੰ ਰੋੜਾ ਤੱਕ ਨਹੀਂ ਮਾਰਿਆ ਕਿਸੇ ਕਿਸਾਨ ਨੇ। ਬਿਲਕੁਲ ਸ਼ਾਂਤੀ ਦੇ ਨਾਲ ਅੰਦੋਲਨ ਕੀਤਾ ਤੇ ਅੰਦੋਲਨ ਕਾਮਯਾਬ ਹੋ ਗਿਆ। ਜੇਕਰ ਕੋਈ ਹਿੰਸਾ ਵਾਲੀ ਗੱਲ ਹੋ ਜਾਂਦੀ ਤਾਂ ਇਹ ਅੰਦੋਲਨ ਉਸੇ ਵੇਲੇ ਖਤਮ ਹੋ ਜਾਣਾ ਸੀ, ਫੇਲ ਹੋ ਜਾਣਾ ਸੀ। ਹੁਣ ਜਿਹੜਾ ਇਹਦਾ ਫਿਲਮ ਦਾ ਵਿਰੋਧ ਹੋ ਰਿਹਾ, ਉਹ ਵੀ ਸ਼ਾਂਤਮਈ ਹੋਣਾ ਚਾਹੀਦਾ। ਹੁਣ ਸ਼ਾਂਤਮਈ ਕਿਸ ਤਰ੍ਹਾਂ ਹੋਣਾ ਚਾਹੀਦਾ? ਦੇਖੋ, ਪਹਿਲੀ ਗੱਲ ਤਾਂ ਸਰਕਾਰਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਫਿਲਮ ਦੇ ਵਿੱਚੋਂ ਸੀਨ ਕੱਟੋ ਜਾਂ ਪਾਬੰਦੀ ਲਾਓ। ਪਾਬੰਦੀ ਦਾ ਆਪਾਂ ਨੂੰ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਪਾਬੰਦੀ ਤਾਂ ਇਹਨਾਂ ਨੇ ਕੀ ਲਾਉਣੀ ਆ। ਸੀਨ ਕੱਟਣ ਵਾਲੀ ਗੱਲ ਜਿਹੜੀ ਹੈ, ਹੁਣ ਸਰਕਾਰਾਂ ਇਸ ਸੈਂਸਰ ਬੋਰਡ ਇਸ ਗੱਲ ਨੂੰ ਮੰਨਦਾ ਜਾਂ ਨਹੀਂ ਮੰਨਦਾ ਕਿ ਸੀਨ ਕੱਟਣ ਨੂੰ, ਜੇ ਤਾਂ ਮੰਨ ਗਿਆ ਠੀਕ ਹੈ, ਨਾ ਮੰਨ ਗਿਆ ਤਾਂ ਫਿਰ ਉਹੀ ਰੌਲਾ ਰਹਿਣਾ। ਫਿਲਮ ਸਿਨੇਮਾ ਘਰਾਂ 'ਚ ਲੱਗਣੀ ਆ, ਸਿੱਖ ਜਥੇਬੰਦੀਆਂ ਨੇ ਵਿਰੋਧ ਕਰਨਾ, ਦੇਖੋ ਰੌਲਾ ਤਾਂ ਪੈਣਾ ਹੀ ਪੈਣਾ ਵਾ, ਤੇ ਹੋ ਸਕਦਾ ਸਰਕਾਰਾਂ ਫਿਰ ਇਹੋ ਜਿਹੇ ਰੌਲਿਆਂ ਦਾ ਫਾਇਦਾ ਉਠਾ ਲੈਂਦੀਆਂ ਨੇ। ਸੁਣ, ਵਿਰੋਧ ਤਾਂ ਦੇਖੋ ਸ਼ਾਂਤਮਈ ਹੈ, ਸ਼ਾਂਤਮਈ ਹੋਣਾ ਚਾਹੀਦਾ ਤੇ ਸ਼ਾਂਤਮਈ ਹੋਊਗਾ ਮੇਰੇ ਹਿਸਾਬ ਦੇ ਨਾਲ, ਕਿਉਂਕਿ ਇੱਕ ਗੱਲ ਪੰਜਾਬੀਆਂ ਨੇ ਹੁਣ ਨਵੀਂ ਸਿੱਖੀ ਆ ਪਿਛਲੇ ਆ 5-4 ਸਾਲਾਂ 'ਚ ਕਿ ਮਾਹੌਲ ਸ਼ਾਂਤਮਈ ਰੱਖੋ ਤੇ ਲੰਬਾ ਜਿੰਨਾ ਚੱਲਦਾ ਚੱਲਣ ਦਿਓ। ਦੇਖੋ ਹੁਣ ਕਿੰਨੇ ਮਹੀਨਿਆਂ ਤੋਂ ਸ਼ੰਭੂ ਬਾਰਡਰ ਤੇ ਵੀ ਕਿਸਾਨ ਬੈਠੇ ਨੇ ਤੇ ਦਿੱਲੀ ਦੇ ਵਿੱਚ ਵੀ ਇੱਕ ਮੋਰਚਾ ਲੱਗਿਆ ਹੋਇਆ, ਆਪਣੇ ਚੰਡੀਗੜ੍ਹ ਕੋਲੇ ਵੀ ਬੰਦੀ ਸਿੰਘਾਂ ਬਾਰੇ। ਸੋ ਇਹ ਚੀਜ਼ ਦਾ ਮਤਲਬ ਕਿ ਮਾਹੌਲ ਸ਼ਾਂਤਮਈ ਰਹਿ ਕੇ ਹੀ ਮਸਲੇ ਹੱਲ ਹੋ ਸਕਦੇ ਨੇ, ਹਿੰਸਾ ਦੇ ਨਾਲ ਕੋਈ ਮਸਲਾ ਹੱਲ ਨਹੀਂ ਹੋ ਸਕਦਾ।
ਧੰਨਵਾਦ ਜੀ। ਇਹ ਸਨ ਰਵਿੰਦਰ ਸਿੰਘ ਨਿੱਝਰ ਜੀ, ਸੀਨੀਅਰ ਪੱਤਰਕਾਰ, ਜਿਨ੍ਹਾਂ ਨੇ ਆਪਣੇ ਵਿਚਾਰ ਇਸ ਮੁੱਦੇ ਬਾਰੇ ਦਿੱਤੇ ਆ। ਤੇ ਅਖੀਰ 'ਚ ਇਹ ਵੀ ਕਹਿਣਾ ਚਾਹੁੰਦੇ ਆ ਕਿ ਅਸੀਂ ਜਿਵੇਂ ਭਾਵਨਾਤਮਕ ਤੌਰ ਤੇ ਆ ਕੇ ਕੋਈ ਵੀ ਕਦਮ ਉਠਾਉਂਦੇ ਆ, ਸੋ ਇਸ ਨੂੰ ਸਾਨੂੰ ਪਰਹੇਜ਼ ਕਰਨਾ ਚਾਹੀਦਾ, ਸਾਨੂੰ ਸੁਚੇਤ ਰਹਿਣਾ ਚਾਹੀਦਾ ਕਿ ਜੋ ਸਾਡੇ ਖਿਲਾਫ ਜੇਕਰ ਕੁਝ ਹੁੰਦਾ ਤਾਂ ਉਸ ਬਾਰੇ ਸੋਚਣਾ ਚਾਹੀਦਾ ਤੇ ਫੇਰ ਐਕਟ ਕਰਨਾ ਚਾਹੀਦਾ। ਸੋ ਇਹ ਅੱਜ ਦੀ ਜਿਹੜੀ ਗੱਲਬਾਤ ਸੀ, ਉਹ ਅਸੀਂ ਤੁਹਾਡੇ ਸਾਹਮਣੇ ਰੱਖੀ। ਤਦ ਤੱਕ ਇਜਾਜ਼ਤ ਦਿਓ, ਧੰਨਵਾਦ।